ਅੰਮ੍ਰਿਤਸਰ ਦੇ ਵਿੱਚ 15 ਤੋਂ ਵੱਧ ਲੋਕ ਹਮੇਸ਼ਾ ਹਮੇਸ਼ਾ ਦੀ ਨੀਂਦ ਸੌਂ ਗਏ ਹੈ, ਸਿਰਫ ਤੇ ਸਿਰਫ ਨਕਲੀ ਜਾਂ ਜ਼ਹਿਰੀਲੀ ਸ਼ਰਾਬ ਕਰਕੇ। ਕਿੰਨੇ ਹੀ ਲੋਕ ਬਿਮਾਰ ਹੋ ਜਾਂਦੇ ਆ, ਸਿਆਸੀ ਬਿਆਨਬਾਜ਼ੀਆਂ ਹੁੰਦੀਆਂ ਨੇ, ਇਨਵੈਸਟੀਗੇਸ਼ਨਸ ਹੁੰਦੀਆਂ ਨੇ, ਅਖੀਰ 'ਚ ਕੀ ਹੋਇਆ? ਜਿਨ੍ਹਾਂ ਨੇ ਆਪਣੇ ਗਵਾ ਲਏ, ਐਕਸ਼ਨ ਕਦੋਂ ਹੋਇਆ? ਔਰ ਜ਼ਰੂਰਤ ਹੈ ਕਿ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਰਨ ਦੀ ਜਿਹੜੇ ਇਸ ਕਾਰੋਬਾਰ ਨੂੰ ਅੰਜਾਮ ਦਿੰਦੇ ਨੇ। ਪਰ ਜਿਹੜੀ ਇਹ ਸ਼ਰਾਬ ਹੈ, ਜਿਹੜੀ ਕਿਸੇ ਗਿਣਤੀ 'ਚ ਨਹੀਂ ਆਉਂਦੀ, ਕਿਸੇ ਮਿਣਤੀ 'ਚ ਨਹੀਂ ਆਉਂਦੀ, ਉਸ ਕਰਕੇ ਜਿਹੜੇ ਆ ਲੋਕ ਹਮੇਸ਼ਾ ਸੌਂ ਜਾਂਦੇ ਆ। 20 ਗਿਣਤੀ ਹੋਈ, 35, 40, 50, 100 ਤੋਂ ਵੱਧ ਲੋਕਾਂ ਦੇ ਘਰੇ ਸੱਥਰ ਵਿਛ ਚੁੱਕੇ ਸੀਗੇ। ਸ਼ਰਾਬ ਕੋਈ ਨਸ਼ਾ ਨਹੀਂ, ਇਹ ਬਿਆਨ ਕਿਸੇ ਵੇਲੇ Punjab ਦੇ ਇੱਕ ਸਿਹਤ ਮੰਤਰੀ ਦੇ ਵੱਲੋਂ ਦਿੱਤਾ ਗਿਆ ਸੀ। ਔਰ ਜ਼ਹਿਰੀਲੀ ਸ਼ਰਾਬ ਨਾਲ Punjab ਦੇ ਅੰਦਰ ਮੌਤਾਂ ਦਾ ਸਿਲਸਿਲਾ ਕੋਈ ਪਹਿਲੀ ਵਾਰੀ ਨਹੀਂ ਹੋਇਆ। ਅੰਮ੍ਰਿਤਸਰ ਦੇ ਵਿੱਚ 15 ਤੋਂ ਵੱਧ ਲੋਕ ਹਮੇਸ਼ਾ ਹਮੇਸ਼ਾ ਦੀ ਨੀਂਦ ਸੌਂ ਗਏ ਹੈ, ਸਿਰਫ ਤੇ ਸਿਰਫ ਨਕਲੀ ਜਾਂ ਜ਼ਹਿਰੀਲੀ ਸ਼ਰਾਬ ਕਰਕੇ। 2010 ਦੀ ਦਸੂਹਾ ਹਲਕੇ ਦੀ ਉਹ ਘਟਨਾ ਯਾਦ ਆਉਂਦੀ ਹੈ ਜਦੋਂ 24 ਲੋਕ ਬਿਮਾਰ ਤੇ 12 ਲੋਕਾਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ 2012 ਦੇ ਵਿੱਚ ਗੁਰਦਾਸਪੁਰ ਦਾ ਨੰਗਲ ਜੌਲ ਤੇ ਬੱਲੋਵਾਲ, ਜਿਹਦੇ ਵਿੱਚ 18 ਲੋਕ ਜਿਹੜੇ ਆ ਹਮੇਸ਼ਾ ਹਮੇਸ਼ਾ ਆਪਣੀ ਜ਼ਿੰਦਗੀ ਤੋਂ ਹੱਥ ਧੋ ਦਿੰਦੇ ਆ, ਉਹਨਾਂ ਦਾ ਕਾਰਨ ਵੀ ਨਕਲੀ ਸ਼ਰਾਬ ਸੀ। 2020 ਦੇ ਵਿੱਚ 100 ਤੋਂ ਵੱਧ ਲੋਕ ਜ਼ਹਿਰੀਲੀ ਸ਼ਰਾਬ, ਨਕਲੀ ਸ਼ਰਾਬ ਕਰਕੇ ਸੌਂ ਜਾਂਦੇ ਨੇ ਹਮੇਸ਼ਾ ਹਮੇਸ਼ਾ ਦੇ ਲਈ। ਕਿੰਨੇ ਹੀ ਲੋਕ ਬਿਮਾਰ ਹੋ ਜਾਂਦੇ ਆ, ਸਿਆਸੀ ਬਿਆਨਬਾਜ਼ੀਆਂ ਹੁੰਦੀਆਂ ਨੇ, ਇਨਵੈਸਟੀਗੇਸ਼ਨਸ ਹੁੰਦੀਆਂ ਨੇ, ਅਖੀਰ 'ਚ ਕੀ ਹੋਇਆ? ਜਿਨ੍ਹਾਂ ਨੇ ਆਪਣੇ ਗਵਾ ਲਏ, ਐਕਸ਼ਨ ਕਦੋਂ ਹੋਇਆ? ਇਸ ਤੋਂ ਇਲਾਵਾ ਸੰਗਰੂਰ ਦੇ ਵਿੱਚ ਵੀ 21 ਮੌਤਾਂ ਜਿਹੜੀਆਂ ਨੇ ਉਹ ਨਕਲੀ ਸ਼ਰਾਬ ਦੇ ਨਾਲ ਹੋ ਜਾਂਦੀਆਂ ਨੇ। ਹੁਣ ਫੇਰ ਇੱਕ ਵਾਰੀ ਇਸ ਤਰੀਕੇ ਦਾ ਮਾਮਲਾ ਜਿਹੜਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ ਔਰ ਜ਼ਰੂਰਤ ਹੈ ਕਿ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਰਨ ਦੀ ਜਿਹੜੇ ਇਸ ਕਾਰੋਬਾਰ ਨੂੰ ਅੰਜਾਮ ਦਿੰਦੇ ਨੇ। ਕਿਹੜੇ ਉਹ ਲੋਕ ਨੇ? ਔਰ ਜਿਸ ਤਰੀਕੇ ਦੇ ਨਾਲ ਹੁਣ ਸਿਆਸੀ ਪ੍ਰਤੀਕਰਮ ਆ ਰਹੇ ਹੈ ਕਿ ਸਭ ਤੋਂ ਵੱਡਾ ਹੱਥ ਜਿਹੜਾ ਹੈ ਉਹ ਇਸ ਦੇ ਅੰਦਰ ਰਾਜਸੀ ਲੋਕਾਂ ਦਾ ਸੀ। ਔਰ ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਲੋਕ ਜਿਹੜਾ ਹੈ ਸ਼ਰਾਬ ਦੇ ਕਰਕੇ, ਜਿਸ ਦੇ ਨਾਲ ਸਭ ਤੋਂ ਵੱਧ ਰੈਵਨਿਊ ਜਨਰੇਟ ਹੁੰਦਾ ਹੈ, ਪਰ ਜਿਹੜੀ ਇਹ ਸ਼ਰਾਬ ਹੈ ਜਿਹੜੀ ਕਿਸੇ ਗਿਣਤੀ 'ਚ ਨਹੀਂ ਆਉਂਦੀ, ਕਿਸੇ ਮਿਣਤੀ 'ਚ ਨਹੀਂ ਆਉਂਦੀ, ਉਸ ਕਰਕੇ ਜਿਹੜੇ ਆ ਲੋਕ ਹਮੇਸ਼ਾ ਸੌਂ ਜਾਂਦੇ ਆ। ਇਹ ਵੀ ਆਇਡੈਂਟੀਫਾਈ ਕਰਨ ਦੀ ਜ਼ਰੂਰਤ ਹੈ ਕਿ ਇਸ ਦੀ ਜਿਹੜੀ ਕੁਆਂਟੀਟੀ ਹੈ, ਐਕਸੈਸ ਕੁਆਂਟੀਟੀ ਕਰਕੇ ਜਾਂ ਪੂਅਰ ਕੁਆਲਿਟੀ ਹੀ ਸਿਰਫ ਕਾਜ਼ ਹੈ। ਔਰ ਉਹ ਘਟਨਾ ਸੁਣ ਕੇ ਰੂਹ ਕੰਬ ਉੱਠਦੀ ਹੈ ਜਦੋਂ ਸੰਨ 2020 ਦੇ ਵਿੱਚ ਮੌਤਾਂ ਦੀ ਗਿਣਤੀ ਇਸ ਤਰੀਕੇ ਨਾਲ ਵੱਧ ਰਹੀ ਸੀ ਜਿਵੇਂ IPL ਦੇ ਵਿੱਚ ਸਕੋਰ ਵੱਧਦੇ ਆ, ਜਿਵੇਂ IPL ਦੇ ਵਿੱਚ ਚੌਕੇ ਛੱਕੇ ਲੱਗਦੇ ਆ। ਔਰ 20 ਗਿਣਤੀ ਹੋਈ, 35, 40, 50, 100 ਤੋਂ ਵੱਧ ਲੋਕਾਂ ਦੇ ਘਰੇ ਸੱਥਰ ਵਿਛ ਚੁੱਕੇ ਸੀਗੇ।
ਜ਼ਰੂਰਤ ਹੈ ਕਿ ਇਸ ਦੇ ਉੱਤੇ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦੇਣ ਦਾ। ਭਾਵੇਂ Punjab ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਮੁਹਿੰਮ ਚਲਾਈ ਹੈ, ਪਰ ਉਸ ਮੁਹਿੰਮ ਦੇ ਦਰਮਿਆਨ ਜਦੋਂ ਇਹ ਵਾਕਿਆਤ ਸਾਹਮਣੇ ਆਉਂਦਾ ਹੈ, ਦਿਲ ਜ਼ਰੂਰ ਦੁਖਦਾ ਹੈ। ਉਹਨਾਂ ਲੋਕਾਂ ਦੇ ਲਈ ਇਹ ਦਿਨ ਕਿਹੋ ਜਿਹਾ ਚੜ੍ਹਿਆ ਜਿਨ੍ਹਾਂ ਦੇ ਘਰਾਂ ਦੇ ਚਿਰਾਗ ਹਮੇਸ਼ਾ ਹਮੇਸ਼ਾ ਦੇ ਲਈ ਬੁਝ ਗਏ।